ਆਪਣੇ ਪੁੱਤਰ ਦੀ ਪਰਵਰਿਸ਼ ਕਰਦਾ ਹੈ। ਦੁਨਿਆਵੀ ਮਾਤਾ ਪਿਤਾ ਦੀ ਗੱਲ ਕਰੀਏ, ਪਰ ਇਹ ਜਿਹੜੇ ਦੁਨਿਆਵੀ ਮਾਤਾ ਪਿਤਾ ਨੇ, ਜਿਨ੍ਹਾਂ ਦੇ ਸੰਜੋਗ ਤੋਂ ਅਸੀਂ ਇਹ ਸੰਸਾਰ ਵੇਖਿਆ, ਨਿੰਦਾ ਕੋਈ ਨਹੀਂ ਹੈ, ਪਰ ਉਹ ਸਦਾ ਸਾਥ ਨਿਭਣ ਵਾਲੇ ਨਹੀਂ। ਜੇ ਆਪਾਂ ਇੱਕ ਗੱਲ ਵੇਖੀਏ ਕਿ ਮਾਤਾ ਪਿਤਾ ਤੇ ਘਰ ਹੁੰਦੇ ਨੇ, ਸਦਾ ਸਾਡੇ ਨਾਲ ਨਹੀਂ ਰਹਿੰਦੇ, ਪਰ ਭਾਗਾਂ ਵਾਲਿਓ, ਸਾਡੀ ਜ਼ਿੰਦਗੀ ਅਜੇ ਹੁੰਦੀ ਹੈ ਤੇ ਮਾਤਾ ਪਿਤਾ ਛੱਡ ਕੇ ਚਲੇ ਜਾਂਦੇ ਨੇ, ਭਾਵ ਕਿ ਸੰਸਾਰ ਤੋਂ ਕੂਚ ਕਰ ਦਿੰਦੇ ਨੇ। ਇਸ ਕਰਕੇ ਭਾਵੇਂ ਕਿ ਮਾਤਾ ਪਿਤਾ ਦੇ ਸੰਜੋਗ ਤੋਂ ਸਾਡਾ ਜਨਮ ਹੋਇਆ, ਪਰ ਫਿਰ ਵੀ ਅਸਲ ਮਾਤਾ ਪਿਤਾ ਸਾਡਾ ਅਕਾਲ ਪੁਰਖ ਵਾਹਿਗੁਰੂ ਹੈ, ਜਿਹੜਾ ਕਿ ਸਾਡੀ ਆਦਿ ਤੋਂ ਲੈ ਕੇ ਅੰਤ ਤੱਕ ਰਾਖੀ ਕਰਦਾ ਹੈ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰਜਾਮੀ। ਉਹ ਅਕਾਲ ਪੁਰਖ ਵਾਹਿਗੁਰੂ ਹੀ ਸਾਡੀ ਅਸਲ ਵਿੱਚ ਰਾਖੀ ਕਰਨ ਵਾਲਾ ਹੈ। ਵੇਖੋ, ਕੋਈ ਸਮੇਂ ਦੇ ਅੰਦਰ ਨਹੀਂ, ਆਦਿ ਤੋਂ ਲੈ ਕੇ ਅੰਤ ਤੱਕ ਜਦੋਂ ਇਸ ਬੰਦੇ ਦਾ ਵਜੂਦ ਬਣਦਾ ਹੈ ਮਾਤਾ ਦੇ ਉਦਰ ਵਿੱਚ, ਜੋ ਬਾਬਾ ਫਰੀਦ ਸਾਹਿਬ ਜ਼ਿਕਰ ਕਰਦੇ ਨੇ, ਗੰਢੇਂਦਿਆਂ 6 ਮਾਹ, ਤੁੜੇਂਦਿਆਂ ਇੱਕ ਖਿਨੋ। ਇਸ ਬੰਦੇ ਦੇ ਸਰੀਰ ਬਣਨ ਦੇ ਵਿੱਚ 6 ਮਹੀਨੇ ਲੱਗ ਜਾਂਦੇ ਨੇ, ਗੰਢੇਂਦਿਆਂ 6 ਮਾਹ। 6 ਮਹੀਨੇ ਦੇ ਵਿੱਚ ਇਸ ਬੰਦੇ ਦਾ ਵਜੂਦ ਬਣਦਾ ਹੈ ਤੇ ਬਣਾਉਣ ਵਾਲਾ ਵੀ ਪਰਮਾਤਮਾ ਹੀ ਹੈ। ਇਸ ਦੇ ਅੰਦਰ ਜਿਹੜੀ ਜੋਤ ਟਿਕਾਉਣ ਵਾਲਾ ਉਹ ਵੀ ਪਰਮਾਤਮਾ ਹੈ। ਇਸ ਮਨੁੱਖਾ ਸਰੀਰ ਦੇ ਅੰਦਰ ਜਠਰ ਅਗਨੀ ਤੋਂ ਬਚਾਉਣ ਵਾਲਾ ਵੀ ਪਰਮਾਤਮਾ ਹੈ। ਇਸ ਕਰਕੇ ਸਾਰੀ ਉਮਰ ਜਦੋਂ ਬੱਚਾ ਜਨਮ ਵੀ ਲੈ ਲੈਂਦਾ ਹੈ, ਫਿਰ ਵੀ ਭਾਗਾਂ ਵਾਲਿਓ ਪਰਮਾਤਮਾ ਹੀ ਸਾਡੀ ਪਰਵਰਿਸ਼ ਕਰਦਾ ਹੈ, ਪਰਮਾਤਮਾ ਹੀ ਸਾਡੀ ਦੇਖਭਾਲ ਕਰਦਾ ਹੈ, ਸਾਨੂੰ ਰੋਜੀ ਰੋਟੀ ਵੀ ਪਰਮਾਤਮਾ ਦਿੰਦਾ ਹੈ, ਸਾਡੀ ਰਾਖੀ ਵੀ ਕਰਦਾ ਹੈ ਤੇ ਹਰ ਇੱਕ ਸਮੇਂ ਸਮੇਂ ਦੇ ਅਨੁਸਾਰ ਸਾਡੀ ਸਾਰੀ ਉਮਰ ਹੀ ਮਦਦ ਕਰਦਾ ਹੈ। ਇਸ ਕਰਕੇ ਜਿਹੜੇ ਦੁਨਿਆਵੀ ਮਾਤਾ ਪਿਤਾ ਨੇ, ਉਹ ਤੇ ਛੱਡ ਜਾਣਗੇ, ਪਰ ਪਰਮਾਤਮਾ ਸਦਾ ਹੀ ਸਾਡੇ ਨਾਲ ਰਹਿੰਦਾ ਹੈ, ਆਦਿ ਤੋਂ ਅੰਤ ਤੱਕ ਨਾਲ ਰਹਿੰਦਾ ਹੈ ਤੇ ਸਾਡੀ ਹਰ ਇੱਕ ਤਰੀਕੇ ਦੇ ਨਾਲ ਸਾਂਭ ਸੰਭਾਲ ਕਰਦਾ ਹੈ, ਸਾਡੀ ਰਾਖੀ ਕਰਦਾ ਹੈ, ਹਰ ਇੱਕ ਜਗ੍ਹਾ ਤੇ ਰਾਖੀ ਕਰਦਾ ਹੈ। ਤੇ ਭਾਗਾਂ ਵਾਲਿਓ, ਡਰ ਤੇ ਚਿੰਤਾ ਵੀ ਖਤਮ ਕਰਨ ਵਾਲਾ ਸਾਡੀ ਅਕਾਲ ਪੁਰਖ ਵਾਹਿਗੁਰੂ ਹੈ। ਜੋ ਬਾਬਾ ਫਰੀਦ ਸਾਹਿਬ ਕਹਿੰਦੇ ਨੇ, ਜੋ ਦੁਨਿਆਵੀ ਮਾਤਾ ਪਿਤਾ ਨੇ ਪੁਰਖਾ ਉਹ ਤੇਰੇ ਕਿੱਥੇ ਚਲੇ ਗਏ? ਤੇ ਬਾਣੀ ਦੇ ਵਿੱਚ ਫਰਮਾਨ ਕੀਤਾ, ਫਰੀਦਾ ਕਿੱਥੇ ਤੈਂਡੇ ਮਾਪਿਆਂ ਜਿਨ੍ਹੀਂ ਤੂੰ ਜਣਿਆ ਜਣੇ ਓਏ, ਕਿੱਥੇ ਤੈਂਡੇ ਮਾਪਿਆਂ ਜਿਨ੍ਹੀਂ ਤੂੰ ਜਣੇ ਓਏ, ਤੈਂ ਪਾਸੋਂ ਉਹ ਲੱਦ ਗਏ, ਤੂੰ ਅਜੇ ਨਾ ਪੱਤੀਣ ਓਏ। ਕਹਿੰਦੇ ਤੇਰੇ ਅਸਲੀ ਮਾਤਾ ਪਿਤਾ ਤੈਨੂੰ ਛੱਡ ਕੇ ਚਲੇ ਗਏ। ਇਸੇ ਤਰ੍ਹਾਂ ਤੂੰ ਵੀ ਪੁਰਖਾ ਸੰਸਾਰ ਤੋਂ ਚਲੇ ਜਾਣਾ ਹੈ ਤੇ ਕੇਵਲ ਤੇ ਕੇਵਲ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਹੀ ਆਰਾਧਨਾ ਕਰਕੇ ਅਸੀਂ ਭਾਗਾਂ ਵਾਲਿਓ ਮੁਕਤੀ ਦੇ ਮਾਰਗ ਤੇ ਚੱਲਣਾ ਹੈ, ਜੀਵਨ ਮੁਕਤ ਹੋਣਾ ਹੈ। ਇਸ ਕਰਕੇ।